ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਮੈਂ ਇਸ ਟਾਈਮ ਖੜਾ ਬਠਿੰਡਾ ਦੇ ਆਰੀਆ ਸਮਾਜ ਚੌਂਕ ਦੇ ਵਿੱਚ, ਜਿੱਥੇ ਕੀ ਹੈ ਬਹੁਤ ਹੀ ਕੰਜਸਟਡ ਏਰੀਆ ਔਰ ਇੱਥੋਂ ਦੀ ਆਵਾਜਾਈ ਬਹੁਤ ਜ਼ਿਆਦਾ ਇੱਥੇ ਹੈਗੀ ਆ। ਅੱਜ ਇੱਕ ਬਹੁਤ ਵੱਡਾ ਹਾਦਸਾ ਹੁੰਦੇ ਹੋਏ ਬਚਿਆ। ਮੇਰੇ ਪਿੱਛੇ ਤੁਹਾਨੂੰ ਦਿਖਾਣਾ ਬਿਲਡਿੰਗ ਜਿਹੜੇ ਕੀ ਹੈ ਇੱਥੇ ਅੱਜ ਕੁਝ ਪਰਸੈਂਟ ਡਿੱਗ ਚੁੱਕੀ ਹੈ, ਜਿਹਦੇ ਨਾਲ ਕੀ ਹੈ ਇੱਕ ਬੰਦਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ। ਔਰ ਲੋਕਾਂ ਦਾ ਕਹਿਣਾ ਹੈ ਕਿ ਇਸ ਨਾਲ ਦੀਆਂ ਹੋਰ ਵੀ ਬਹੁਤ ਸਾਰੀਆਂ ਬਿਲਡਿੰਗਾਂ ਹੈਗੀਆਂ ਜਿਹੜੀਆਂ ਕਿ ਡਿੱਗ ਸਕਦੀਆਂ ਹਨ। ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਇਹਨਾਂ ਨੂੰ ਬਿਲਡਿੰਗਾਂ ਨੂੰ ਢਾਹ ਕੇ ਜਾਂ ਤਾਂ ਦੁਬਾਰਾ ਬਣਾ ਦੇਣੀਆਂ ਚਾਹੀਦੀਆਂ ਜਾਂ ਇਹਨਾਂ ਦੇ ਮਾਲਕਾਂ ਉੱਪਰ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ। ਤੁਹਾਨੂੰ ਦਿਖਾ ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਬਿਲਡਿੰਗ ਦੇ ਬਾਬਤ।
ਗਣੇਸ਼ ਮੋਂਗਾ।
ਹਾਂਜੀ ਸਰ, ਕੀ ਹੋਇਆ ਕੀ ਇੱਥੇ ਆਰੀਆ ਸਮਾਜ ਚੌਂਕ ਦੇ ਵਿੱਚ ਅੱਜ?
ਕੁਛ ਨਹੀਂ, ਇਹ ਬਿਲਡਿੰਗ ਬਹੁਤ ਖਸਤਾ ਹਾਲਤ ਹੋਈ ਪਈ ਹੈ ਜੀ, ਗਿਰਨ ਵਾਲੀ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਅਸੀਂ ਤਾਂ ਐ ਸੋਚ ਰਹੇ ਸੀ ਵੀ ਆਸਮਾਨੀ ਬਿਜਲੀ ਗਿਰ ਗਈ ਕਿਤੇ।
ਅੱਛਾ ਜੀ।
ਉਤੋਂ ਬਿਲਡਿੰਗ ਗਿਰੀ ਹੈ ਬਿਜਲੀ ਦੀਆਂ ਤਾਰਾਂ ਤੇ, ਇੰਨੀ ਕੁ ਰੋਸ਼ਨੀ ਹੋ ਗਈ, ਇਸ ਤਰ੍ਹਾਂ ਲੱਗ ਰਿਹਾ ਸੀ ਵੀ ਆਸਮਾਨੀ ਬਿਜਲੀ ਗਿਰੀ ਹੈ। ਐਨੇ 'ਚ ਦੇਖਿਆ ਉਹ ਲਾਲਾ ਜੀ ਜ਼ਖਮੀ ਹੋ ਗਏ। ਇੱਥੇ ਇੱਕ ਪੂਜਾ ਵਾਲੇ ਹੈਗੇ ਆ, ਕੋਈ ਰੈਡੀਮੇਡ ਹੈ ਕਿ ਕੀ ਹੈ, ਉਹ ਜ਼ਖਮੀ ਹੋ ਗਏ। ਤੇ ਮੈਂ ਜਾ ਕੇ ਉਹਨਾਂ ਨੂੰ, ਬੱਚੇ ਆਏ ਵੇ ਸੀ ਨਾਲ ਗੋਲ ਗੱਪੇ ਖਾਣ, ਤੇ ਬਸ ਉਹਨਾਂ ਨੂੰ ਜਾ ਕੇ ਦੇਖਿਆ ਤਾਂ ਉਹ ਖੂਨ ਨਾਲ ਭਰ ਗਏ ਸਾਰੇ ਹੀ। ਤੇ ਫਿਰ ਇਨ ਦਾ ਮੀਨ ਟਾਈਮ ਉਹਨਾਂ ਨੂੰ ਲੈ ਕੇ ਗਏ ਆ ਹਸਪੀਟਲ 'ਚ, ਉਹਨਾਂ ਦਾ ਰੇਸ ਤੇ ਹੱਥ ਪੈ ਗਿਆ, ਉਹਨਾਂ ਨੂੰ ਸਮਝ ਹੀ ਨਹੀਂ ਆਈ ਕੀ ਹੋਇਆ ਇਹ। ਬਸ ਇਹ।
ਤੇ ਹੋਰ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਹੈ?
ਨੁਕਸਾਨ ਤਾਂ ਉਹਨਾਂ ਦੀ ਸੱਟ ਹੀ ਵੱਜੀ ਆ ਜੀ, ਉਹ ਹਸਪੀਟਲ 'ਚ ਜਾ ਕੇ ਪਤਾ ਕਰੋ ਕੀ ਪੋਜੀਸ਼ਨ ਹੈ ਉਹਨਾਂ ਦੀ ਹੁਣ।
ਕੀ ਲੱਗਦਾ ਜਿਹੜੀ ਇੰਨੀਆਂ ਪੁਰਾਣੀਆਂ ਬਿਲਡਿੰਗਾਂ ਹੈਗੀਆਂ, ਇਹ ਕੀ ਹੈ ਢਾਣੀਆਂ ਚਾਹੀਦੀਆਂ ਜਾਂ ਕਿੱਦਾਂ?
ਇਹ ਤਾਂ ਹੁਣ ਇਹਨਾਂ ਨੂੰ ਆਪ ਨੂੰ ਦਿਸਦਾ ਵੀ ਇਹ ਕੀ ਹਾਲ ਹੋਈ ਜਾਂਦਾ। ਇਹਨਾਂ ਨੂੰ ਸੋਚਣਾ, ਐਡੇ ਪੜ੍ਹੇ ਲਿਖੇ ਆਫੀਸਰ ਬੈਠੇ ਆ ਉੱਤੇ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕੀ ਕਰਨਾ ਇਹਨਾਂ ਨਾਲ।
ਜੀ।
ਐਡੇ ਐਡੇ ਪੜ੍ਹੇ ਲਿਖੇ ਆਫੀਸਰ ਬੈਠੇ ਆ।
ਸਾਡੇ ਨਾਲ ਸਾਜਨ ਸ਼ਰਮਾ ਜੀ ਵੀ ਹੈਗੇ ਆ। ਸਾਜਨ ਸ਼ਰਮਾ ਜੀ ਤੋਂ ਜਾਣਦੇ ਕੀ ਕਹਿਣਾ ਹੈ। ਹਾਂਜੀ ਸ਼ਰਮਾ ਜੀ, ਜਿਹੜੀ ਇਹ ਬਿਲਡਿੰਗ ਹੈਗੀ ਹੈ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਬਿਲਡਿੰਗ ਬਾਰੇ ਤਾਂ ਮੈਂ ਇਹ ਕਹਿਣਾ ਚਾਹੂੰਗਾ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਮੇਰੀ ਅਪੀਲ ਹੈ, ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਜਿਹੜੇ ਵੀ ਕਿਲੇ ਦੀ ਰੇਂਜ ਦੇ ਵਿੱਚ ਪੁਰਾਣੀਆਂ ਬਿਲਡਿੰਗਾਂ ਨਾ ਜੀ, ਉਹਨਾਂ ਨੂੰ ਮਾਲੀ ਹਾਲ ਦੇ ਵਿੱਚ ਉਹਨਾਂ ਦਾ ਕੋਈ ਸਹਾਇਤਾ ਕੀਤੀ ਜਾਵੇ, ਕੋਈ ਲੋਨ ਵਗੈਰਾ ਬਗੈਰ ਵਿਆਜ ਤੋਂ ਉਹਨਾਂ ਨੂੰ ਦੇ ਕੇ, ਜਿਹੜੇ ਗਰੀਬ ਲੋਕ ਨਹੀਂ ਬਣਾ ਸਕਦੇ ਉਹਨਾਂ ਨੂੰ ਕਿਲੇ ਦੀ ਐਨਓਸੀ ਹੈ, ਜਿਵੇਂ ਕਿਲਾ ਐਨਓਸੀ ਨਹੀਂ ਦਿੰਦਾ, ਕਿਲੇ ਵਾਲੇ ਪਾਸੋਂ ਐਨਓਸੀ ਹੈ ਜਾਂ ਪ੍ਰਸ਼ਾਸਨ ਦਾ ਕੋਈ ਨਕਸ਼ਾ ਹੈ, ਉਹ 'ਚ ਢਿੱਲ ਦਿੱਤੀ ਜਾਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਵੀ ਇਹ ਜਲਦੀ ਆਪਣੀ ਬਿਲਡਿੰਗ ਬਣਾ ਸਕਣ।
ਸਰ, ਜਿਸ ਤਰ੍ਹਾਂ ਅੱਜ ਨੁਕਸਾਨ ਹੋਇਆ, ਪੂਜਾ ਗਾਰਮੈਂਟਸ ਵਾਲੇ ਦੇ ਸੱਟ ਵੱਜੀ ਆ, ਏਦਾਂ ਕਿਤੇ ਹੋਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ?
ਨਹੀਂ, ਇਹ ਤਾਂ ਪਰਮਾਤਮਾ ਕੰਨੀ, ਇਹ ਕੁਦਰਤੀ ਹੈ, ਦੇਖੋ ਬਿਲਡਿੰਗ ਹੈ, ਬਿਲਡਿੰਗ ਦੇ ਵਿੱਚ ਤਾਂ ਇਹ ਤਾਂ ਕਦੇ ਵੀ ਹੋ ਸਕਦਾ ਹੈ।
ਕਿਉਂਕਿ ਇੱਥੇ ਜਿਹੜੀ ਹੈਗੀ ਦੁਕਾਨਾਂ ਹੈਗੀਆਂ ਨੇੜੇ ਨੇੜੇ ਬਹੁਤ ਜ਼ਿਆਦਾ ਹੈਗੀਆਂ ਔਰ ਇੱਥੇ ਕਸਟਮਰ ਵੀ ਬਹੁਤ ਜ਼ਿਆਦਾ ਰਹਿੰਦਾ ਹੈ, ਆਵਾਜਾਈ ਜ਼ਿਆਦਾ ਹੈ
ਇਹ ਤਾਂ ਜੀ ਖੁਦਾ ਨਖਾਸਤਾ ਦਾ ਟਾਈਮ ਇਹੋ ਜਿਹਾ ਸੀਗਾ ਵੀ ਬਾਜ਼ਾਰ ਦੇ ਵਿੱਚ ਰਸ਼ ਨਹੀਂ ਹੈ।
ਜੀ।
ਜੇ ਰਸ਼ ਦੇ ਟਾਈਮ, ਦਿਨ ਦੇ ਟਾਈਮ ਤੇ ਇਹ ਵਾਕਾ, ਜੇ ਦਿਨ ਦੇ ਟਾਈਮ ਤੇ ਇਹ ਵਾਕਾ ਹੁੰਦਾ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ, ਕਿਉਂਕਿ ਹੁਣ ਤਾਂ ਇੱਕ ਬੰਦੇ ਦੀ ਸੱਟ ਵੱਜੀ ਹੈ।
ਇਹ ਹਜੇ ਵੀ ਸਾਰੀ ਗਿਰਨ ਵਾਲੀ ਹੈ ਜੀ, ਹਜੇ ਵੀ ਸਾਰੀ ਸਾਰੀ ਟੋਟਲੀ ਬਿਲਡਿੰਗ।
ਜੇ ਕਿਤੇ ਬਾਜ਼ਾਰ ਚੱਲਦਾ ਹੁੰਦਾ ਤਾਂ ਉਸ ਟਾਈਮ ਤਾਂ ਰਸ਼ ਹੁੰਦਾ ਜੀ ਇੱਥੇ ਪੂਰਾ। ਇਹ ਤਾਂ ਪਰਮਾਤਮਾ ਦਾ ਸ਼ੁਕਰ ਹੈ ਵੀ ਚਲੋ ਵੱਜੀ ਦਾ ਵੀ ਮਾੜੀ ਗੱਲ ਹੈ ਜਿੰਨੀ ਵੱਜੀ ਹੈ, ਪਰ
ਜੇ ਕਿਤੇ ਬਿਜਲੀ ਦਾ ਕਰੰਟ ਕਰੰਟ ਆ ਜਾਂਦਾ ਤਾਂ ਪਤਾ ਹੀ ਨਹੀਂ ਕਿੰਨਾ ਨੁਕਸਾਨ ਹੋ ਜਾਣਾ ਸੀ ਇਹ।
ਪਰ ਮੇਰਾ ਤਾਂ ਇੱਕ ਬਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਇਹ ਕੋਈ ਨਾ ਕੋਈ ਇਮਦਾਦ ਕਰਕੇ ਨਾ ਜੀ ਸਾਰੇ ਕਿਲੇ ਦੀ ਰੇਂਜ ਖਾਸ ਕਰਕੇ, ਕਿਉਂਕਿ ਉਹ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਨਕਸ਼ੇ ਕਰਨੇ ਪਾਸ ਕਰਨੇ ਹੋ ਜਾਂ ਕੋਈ ਐਨਓਸੀ ਦੇਣ ਕਰਨੇ ਹੋ, ਕਿਉਂਕਿ ਉਹਨਾਂ ਦੀ ਮਜਬੂਰੀ ਹੈ, ਉਹ ਵਿਚਾਰੇ ਛੱਤਾਂ ਡਿੱਗਣ ਵਾਲੀ ਹੈ। ਇਸ ਵਜ੍ਹਾ ਕਰਕੇ ਵੀ ਉਹਨੂੰ ਐਨਓਸੀ ਨਹੀਂ ਮਿਲਦੀ ਜਾਂ ਨਕਸ਼ਾ ਨਹੀਂ ਪਾਸ ਹੁੰਦਾ, ਵਿਚਾਰੇ ਬੈਠੇ ਹੈ ਦੱਬ ਕੇ ਮਰਨ ਨਾਲੋਂ। ਇਹ ਸਰਕਾਰ ਨੂੰ ਕੋਈ ਨੋਟਿਸ ਦੇ ਕੇ ਨਾ ਉਹਨਾਂ ਦੀ ਇਮਦਾਦ ਕਰਕੇ ਉਹਨਾਂ ਦੇ ਨਵੇਂ ਸਿਰੋਂ ਬਣਵਾ ਦੇਣੀ ਚਾਹੀਦੀ।
ਜਿਸ ਤਰ੍ਹਾਂ ਮਹਿਤਾ ਜੀ ਨੇ ਹੁਣ ਕੱਲ ਪਰਸੋਂ ਗੱਲ ਕੀਤੀ ਸੀਗੀ, ਆਪਣੇ ਅਮਰਜੀਤ ਮਹਿਤਾ ਜੀ ਨੇ ਵੀ ਕੋਈ ਇਸ ਤਰ੍ਹਾਂ ਦੀ ਪਾਲਿਸੀ ਬਣਾ ਰਿਹਾ ਕਿ 2 ਦਿਨਾਂ ਦੇ ਵਿੱਚ, 3 ਦਿਨਾਂ ਦੇ ਵਿੱਚ ਨਕਸ਼ੇ ਪਾਸ ਕੀਤੇ ਜਾਣਗੇ, ਇਸ ਤਰ੍ਹਾਂ ਦੀ ਪਾਲਿਸੀ ਤਿਆਰ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਸ ਤਰ੍ਹਾਂ ਦਾ ਹੋ ਜੀ ਤਾਂ ਬਹੁਤ ਵਧੀਆ ਕਦਮ ਹੈ ਮਹਿਤਾ ਸਾਹਿਬ ਦਾ।
ਬਹੁਤ ਚੰਗੀ ਗੱਲ ਹੈ ਜੀ ਉਹ ਤਾਂ।
ਜੇ ਇਸ ਤਰ੍ਹਾਂ ਦਾ ਕੋਈ ਬਹੁਤ ਪਰੇਸ਼ਾਨ ਹੈ ਪਬਲਿਕ ਦੀ, ਜੇ ਨਕਸ਼ੇ ਵਾਲਾ ਕੰਮ ਇਸ ਤਰ੍ਹਾਂ ਦਾ ਹੋ ਜਾਂਦਾ, ਮੈਂ ਕਹਿੰਦਾ ਗਰੀਬ ਆਦਮੀ ਹੈ ਜਾਂ ਕੋਈ ਜਿਹੜਾ ਰੁਪਈਏ ਨਹੀਂ ਲਗਾ ਸਕਦਾ ਵਿਚਾਰਾ, ਜਿਹੜਾ ਉੱਥੇ ਪਹੁੰਚ ਹੀ ਨਹੀਂ ਕਰ ਸਕਦਾ,
ਜੀ।
ਬਿਲਕੁਲ
ਉਹਨਾਂ ਵਾਸਤੇ ਫਿਰ ਇਹ ਬਹੁਤ ਵਧੀਆ ਕੰਮ ਹੋ ਜਾਊਗਾ।
ਵਰਦਾਨ ਵਾਲੀ ਗੱਲ ਹੈ ਜੀ।
ਜਿਸ ਤਰ੍ਹਾਂ ਉਹ ਕਹਿ ਰਹੇ ਸੀਗੇ ਵੀ ਕਹਿੰਦਾ ਔਨ the spot ਬੈਠ ਕੇ ਅਗਰ ਕੋਈ ਇਹਦੇ ਵਿੱਚ ਖਾਮੀਆਂ ਨਜ਼ਰ ਆਉਂਦੀਆਂ ਨਕਸ਼ੇ ਦੇ ਵਿੱਚ, ਉਹਨੂੰ ਔਨ the spot ਵੀ ਠੀਕ ਕੀਤਾ ਜਾਊਗਾ।
ਸਾਰਾ ਕੁਝ ਕਰ ਸਕਦੇ ਆ ਜੀ ਇਹ, ਬਿਲਕੁਲ ਇਹਨਾਂ ਦੇ ਹੱਥ 'ਚ ਹੀ ਹੈ ਜੀ ਸਾਰਾ ਕੁਝ ਇਹ, ਜੋ ਮਰਜ਼ੀ ਇਹ ਕਰ ਸਕਦੇ ਆ ਤੇ ਇਹਨਾਂ ਨੂੰ ਕੋਆਪਰੇਟ ਕਰਨਾ ਚਾਹੀਦਾ ਪਬਲਿਕ ਦੇ ਨਾਲ।
ਹਾਂਜੀ ਜੀ।
ਇਹ ਬਿਲਡਿੰਗਾਂ ਕਈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ।
ਹਾਂਜੀ ਜਤਿੰਦਰ ਜੀ, ਜਿਹੜੀ ਆ ਬਿਲਡਿੰਗ ਡਿੱਗੀ ਹੈ ਇਹਦੇ ਬਾਰੇ?
ਇਹ ਤੇ ਡਿੱਗੀਆਂ ਡਿੱਗੀਆਂ, ਇਹਦੇ ਨਾਲ ਦੀਆਂ ਹੋਰ ਬਣੀਆਂ ਵੀਆਂ ਕਈ ਡਿੱਗਣਗੀਆਂ।
ਜੀ।
ਇਹਦੇ ਬਾਰੇ ਕੋਈ ਨਹੀਂ ਸੋਚ ਰਿਹਾ, ਕੋਈ ਨਹੀਂ ਦੇਖ ਰਿਹਾ ਕਿ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ ਉੱਪਰ ਥੱਲੇ, ਸਮਝੋ ਕਿ ਨਹੀਂ? ਹਰ ਇੱਕ ਪ੍ਰਧਾਨ ਆਪਣੀ ਗੱਲਾਂ ਕਰਕੇ ਚਲਾ ਜਾਂਦਾ ਹੈ, ਸਭ ਕੁਝ ਕਰਕੇ ਚਲਾ ਜਾਂਦਾ ਹੈ, ਕੋਈ ਕਿਸੇ ਬਾਰੇ ਨਹੀਂ ਸੋਚ ਰਿਹਾ, ਸਮਝੋ ਕਿ ਨਹੀਂ? ਐਸੇ ਕਈ ਹੋਟਲਸ ਬਣੇ ਹੋਏ ਹੈਗੇ ਆ ਜਿਨ੍ਹਾਂ ਨੂੰ ਉਹਨਾਂ ਨੇ ਹੋਟਲ ਨੂੰ ਕਰਾ ਕੇ ਤੇ ਆਪਣੇ ਮਕਾਨ ਬਣਾ ਲਏ ਹੈਗੇ ਆ। ਦੁਕਾਨਾਂ ਬਣੀਆਂ ਹੋਈਆਂ ਸੀਗੀਆਂ ਮਹਿਣਾ ਚੌਕ ਵਿੱਚ, ਉਹਨੂੰ ਆਪਣਾ ਉਹ ਕਰ ਲਿਆ ਹੈਗਾ। ਕਹਿਣ ਦਾ ਮਤਲਬ ਉਹ ਡਿੱਗਣ ਵਾਲੀ ਪੋਜੀਸ਼ਨ 'ਚ ਹੈਗੀਆਂ ਆ। ਗਲੀਆਂ 'ਚ ਵੜ ਜਾਓ, ਸਿਰਕੀ ਬਾਜ਼ਾਰ ਤੁਸੀਂ, ਕਿੱਕਰ ਬਾਜ਼ਾਰ।
ਸਰ, ਜਿਸ ਤਰ੍ਹਾਂ ਦੁਕਾਨਾਂ ਉੱਪਰ ਖਸਤਾ ਹਾਲਤ ਹੈ, ਨੀਚੇ ਦੁਕਾਨਾਂ ਹੈਗੀ ਹੈ, ਉਹਨਾਂ ਨੂੰ?
ਮੈਂ ਕਹਿੰਦਾ ਇਹਨਾਂ ਦਾ ਬੁਰਾ ਹਾਲ ਹੀ ਹੋਊਗਾ।
ਜੀ।
ਜਦੋਂ ਕੋਈ ਥੱਲੇ ਵਾਲਾ ਨਹੀਂ ਸੋਚ ਰਿਹਾ, ਉੱਪਰ ਵਾਲਾ ਕਿੱਥੋਂ ਸੋਚੂਗਾ? ਥੱਲੇ ਵਾਲਾ ਸੋਚੂਗਾ ਤਾਂ ਹੀ ਉੱਪਰ ਵਾਲਾ ਸੋਚੂਗਾ ਨਾ।
ਠੀਕ ਹੈ।
ਔਰ ਥੱਲੇ ਵਾਲਾ ਨਹੀਂ ਸੁਣਵਾਈ ਕਰ ਰਿਹਾ, ਉੱਪਰ ਵਾਲਾ ਕਿੱਥੋਂ ਸੁਣਵਾਈ ਕਰੂਗਾ? ਇਹ ਸੱਚਾਈ ਹੈ। ਇਹ ਤੇ ਖੰਡਰ ਬਣਿਆ ਹੋਇਆ ਹੈ। ਇਹ ਫੋਟੋ ਖਿੱਚੀ ਜਾਵੇ ਇੱਕ ਇਹਦੀ, ਪਤਾ ਲੱਗੇ ਖੰਡਰ ਹੈ ਇੱਕ ਨੰਬਰ ਦਾ। ਔਰ ਇਹੋ ਜਿਹੇ ਖੰਡਰ ਬਹੁਤ ਪਏ ਆ ਗਲੀਆਂ ਦੇ ਵਿੱਚ। ਉਧਰੋਂ ਰੇਲਵੇ ਸਟੇਸ਼ਨ ਤੋਂ ਆਓ ਤੁਸੀਂ ਤੇ ਇਹ ਪਹਿਲਾਂ ਦੇ ਮਕਾਨ ਜਿਹੜੇ ਮੁਸਲਮਾਨਾਂ ਦੇ ਬਣੇ ਹੋਏ ਆ, ਉਹ ਮਕਾਨ ਹੈ ਇਹ ਕੋਠੜੀਆਂ ਜੀਆਂ। ਇਹਨਾਂ ਨੂੰ ਕੋਈ ਸੋਲਵ ਵੀ ਨਹੀਂ ਕਰ ਸਕਦਾ।